ਇਹ ਮਨਾ- ਬਰਸੀ ਮਨਾਈ ਜਾ ਰਹੀ ਹੈ। ਰਾਜਾ ਬਲੀ ਕਰ ਭਲੀ ਲਿਖਿਆ ਹੋਇਆ ਬੋਰਡ ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਹਜੂਰ ਸ੍ਰੀ ਨਾਭ ਕਵਲ ਰਾਜਾ ਸਾਹਿਬ ਜੀ ਦੀ ਜਿਹੜੀ ਪਚਾਸੀਵੀਂ ਬਰਸੀ ਆ, ਇਹ ਰਾਜਾ ਸਾਹਿਬ ਮਜਾਰਾ ਵਿਖੇ ਜਿਹੜੀ ਆ ਇੱਕੀ ਤਰੀਕ, ਬਾਈ ਤਰੀਕ ਔਰ ਤੇਈ ਤਰੀਕ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਔਰ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਕਿ ਜਿਹੜਾ ਨਗਰ ਕੀਰਤਨ ਆ, ਮਿਤੀ ਇੱਕੀ ਤਰੀਕ ਨੂੰ ਨਗਰ ਕੀਰਤਨ, ਔਰ ਇੱਥੇ ਲਿਖਿਆ ਹੋਇਆ ਕਿ ਢਾਡੀ ਓਂਕਾਰ ਸਿੰਘ ਜੀ ਮਾਨ, ਢਾਡੀ ਗੁਰਦੀਪ ਸਿੰਘ ਜੀ ਉੜਾਪੜ ਵਾਲੇ, ਇੰਟਰਨੈਸ਼ਨਲ ਪੱਧਰ ਤੇ ਢਾਡੀ ਜਥਾ ਆ, ਪੰਡਤ ਸੋਮਨਾਥ ਰੋਡਿਆਂ ਵਾਲੇ ਕਵੀਸ਼ਰੀ ਜੱਥਾ। ਔਰ ਇੱਕੀ ਤੋਂ ਬਾਅਦ ਜਿਹੜਾ ਬਾਈ ਤਰੀਕ ਦਾ ਇੱਥੇ ਦਾ ਪ੍ਰੋਗਰਾਮ ਆ, ਉਹਦੇ ਵਿੱਚ ਅ, ਜਿਹੜੇ ਦੀਵਾਨ ਸਜਾਏ ਜਾਣਗੇ, ਉਹਦੇ ਵਿੱਚ ਢਾਡੀ ਸੁਖਵਿੰਦਰ ਸਿੰਘ ਮੰਢਾਲੀ, ਗਿਆਨੀ ਸਤਨਾਮ ਸਿੰਘ ਲਾਲੂ ਘੁੰਮਣ, ਕਵੀਸ਼ਰ ਸਿੰਘ ਸੁਰਵਿੰਡ, ਢਾਡੀ ਪ੍ਰਿਤਪਾਲ, ਗੁਰਵਿੰਦਰ ਸਿੰਘ ਬੈਂਸ। ਇਹ ਬਾਈ ਤਰੀਕ ਦੇ ਪ੍ਰੋਗਰਾਮ ਤੁਹਾਨੂੰ। ਔਰ ਬਾਈ ਤਰੀਕ ਰਾਤ ਦਾ ਜਿਹੜਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਹਜੂਰੀ ਰਾਗੀ ਗੁਰਪ੍ਰੀਤ ਸਿੰਘ ਰਸੋਖਾਨਾ ਸਾਹਿਬ, ਗੁਰਪ੍ਰੀਤ ਸਿੰਘ ਬਣ ਵਾਲੇ, ਭਾਈ ਚਰਨਜੀਤ ਸਿੰਘ ਹੀਰਾ, ਭਾਈ ਜਬਰਤੋੜ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਜਸਵੀਰ ਸਿੰਘ ਜੀ ਪੌਂਟਾ ਸਾਹਿਬ, ਭਾਈ ਮਨਵੀਰ ਸਿੰਘ ਜੀ। ਔਰ ਇਹ ਤੁਹਾਨੂੰ ਜਿਹੜੇ ਅਸੀਂ ਦਿਖਾ ਰਹੇ ਹਾਂ। ਔਰ ਤੇਈ ਤਰੀਕ ਦੇ ਵਿੱਚ ਜਿਹੜਾ ਦਿਨ ਦੇ ਪ੍ਰੋਗਰਾਮ ਦੇ ਵਿੱਚ ਹੈਗਾ ਆ, ਉਸ ਦੇ ਵਿੱਚ ਔਰ ਬਾਈ ਤਰੀਕ ਨੂੰ ਵੀ ਤੁਹਾਨੂੰ ਦੱਸ ਦਈਏ ਕਿ ਬਾਈ ਅੱਠ ਵੀਹ ਸੌ ਪੱਚੀ ਨੂੰ ਪੰਮਾ ਡੂਮੇਵਾਲ ਇਹ ਪਹੁੰਚ ਰਹੇ ਨੇ। ਔਰ ਤੇਈ ਤਰੀਕ ਦੇ ਜਿਹੜੇ ਪ੍ਰੋਗਰਾਮ ਹੈ, ਢਾਡੀ ਜਤਿੰਦਰ ਸਿੰਘ ਬੈਂਸ, ਢਾਡੀ ਗਰਜਾ ਸਿੰਘ ਮਾਨਕਪੁਰ ਸ਼ਰੀਫ, ਕਵੀਸ਼ਰ ਮਨਜੀਤ ਸਿੰਘ ਸੋਹੀ, ਗਿਆਨੀ ਤਰਸੇਮ ਸਿੰਘ ਮੋਰਾਵਾਲੀ। ਔਰ ਮਿਤੀ ਤੇਈ ਤਰੀਕ ਨੂੰ ਜਿਹੜਾ ਹੈ ਨਛੱਤਰ ਗਿੱਲ ਇੱਥੇ ਪਹੁੰਚ ਸਕੇ ਨੇ। ਸੋ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕੀਤੀ ਗਈ ਹੈ ਔਰ ਗ੍ਰਾਮ ਪੰਚਾਇਤ ਔਰ ਐਨ ਆਰ ਆਈ ਵੀਰਾਂ ਵੱਲੋਂ ਜਿਹੜਾ ਆ ਬੇਨਤੀ ਕੀਤੀ ਗਈ ਹੈਗੀ ਆ, ਸ਼ਰਧਾ ਪੂਰਵਕ ਜਿਹੜਾ ਆ ਇਸ ਇੱਥੇ ਪਹੁੰਚਿਆ ਜਾਵੇ। ਔਰ Nawanshahr Doaba YouTube channel ਤੇ ਥਾਂ ਥਾਂ ਤੇ ਜਿੰਨੇ ਵੀ ਲੰਗਰ ਲੱਗਣਗੇ, ਜੋ ਵੀ ਪ੍ਰੋਗਰਾਮ ਹੋਣਗੇ, ਉਹ ਤੁਹਾਨੂੰ ਸਾਰੇ ਦੇ ਸਾਰੇ ਜਿਹੜੇ ਆਪਣੇ ਇਸ ਚੈਨਲ ਤੇ ਦਿਖਾਏ ਜਾਣਗੇ। ਔਰ ਆ ਤੁਸੀਂ ਦੇਖ ਸਕਦੇ ਆ, ਮੇਲੇ ਤੋਂ ਪਹਿਲਾਂ ਜਿਹੜਾ ਆ ਝੂਲੇ ਵਗੈਰਾ ਜਿਹੜੇ ਆ ਇੱਥੇ ਲਗਾਏ ਜਾਣੇ ਹੈਗੇ ਆ ਔਰ ਦੁਕਾਨਾਂ ਵਗੈਰਾ ਜਿਹੜੀਆਂ ਉਹ ਸਜਣਗੀਆਂ। ਮੇਲੇ ਤੋਂ ਪਹਿਲਾਂ ਹੀ ਜਿਹੜਾ ਆ ਕਈ ਦਿਨ ਪਹਿਲਾਂ ਇੱਥੇ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਉਹ ਚੱਲਦੀਆਂ ਨੇ। ਔਰ ਮੇਲੇ ਤੋਂ ਪਹਿਲਾਂ ਦਾ ਜਿਹੜਾ ਆ ਤੁਹਾਨੂੰ ਅਸੀਂ ਆਪਣੇ ਇਸ Nawanshahr Doaba YouTube channel ਤੇ ਦਿਖਾ ਰਹੇ ਹੈਗੇ ਆ। ਔਰ ਜਿੰਨੇ ਵੀ ਲੰਗਰ ਲੱਗਣਗੇ, ਜੋ ਤਿੰਨ ਦਿਨ ਪ੍ਰੋ- ਪੂਰਾ ਪ੍ਰੋਗਰਾਮ ਚੱਲੇਗਾ, ਤੁਹਾਨੂੰ ਇਸ Nawanshahr Doaba YouTube channel ਦੇ ਉੱਪਰ ਦਿਖਾਇਆ ਜਾਏਗਾ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ ਕਿ ਮੇਲੇ ਤੋਂ ਪਹਿਲਾਂ ਜਿਹੜਾ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਇੱਥੇ ਝੂਲੇ ਹੋ ਗਏ, ਦੁਕਾਨਾਂ ਹੋਣਗੀਆਂ, ਉਹ ਸਾਰੀਆਂ ਜਿਹੜੀਆਂ ਆ ਉਸ ਤੋਂ ਪਹਿਲਾਂ ਹੀ ਜਿਹੜੀਆਂ ਇਹ ਸਜਾਈਆਂ ਜਾ ਰਹੀਆਂ ਨੇ। ਔਰ ਤੁਸੀਂ Nawanshahr Doaba YouTube channel ਦੇ ਉੱਪਰ ਇਹ ਜਿਹੜਾ ਤਿੰਨ ਦਿਨ ਦਾ ਮੇਲਾ ਚੱਲੇਗਾ, ਜਿੰਨੇ ਵੀ ਲੰਗਰ ਰਸਤਿਆਂ ਦੇ ਵਿੱਚ ਲਗਾਏ ਜਾਣਗੇ, ਉਹ ਸਾਰੇ ਜਿੰਨੇ ਵੀ ਲੰਗਰ ਹੋਣਗੇ, ਉਹ ਤੁਹਾਨੂੰ ਪੂਰੇ ਤਿੰਨ ਦਿਨ ਜਿਹੜੇ ਆ ਸਾਡੇ ਚੈਨਲ Nawanshahr Doaba YouTube ਦੇ ਉੱਪਰ ਦਿਖਾਏ ਜਾਣਗੇ। ਜਿੰਨੇ ਵੀ ਪਿੰਡਾਂ ਦੇ ਵਿੱਚ ਲੰਗਰ ਵਰਤਾਏ ਜਾਣਗੇ ਜਾਂ ਜੋ ਜੋ ਵੀ ਪ੍ਰੋਗਰਾਮ ਹੋਏਗਾ, ਉਹ ਤੁਹਾਨੂੰ ਇਸ ਚੈਨਲ ਦੇ ਉੱਪਰ ਜਿਹੜਾ ਆ ਉਹ ਦਿਖਾਇਆ ਜਾਵੇਗਾ।
ਵਕਤ ਤੁਸੀਂ ਦੇਖ ਸਕਦੇ ਆ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਆ, ਉਹ ਚੱਲ ਰਹੀਆਂ ਹੈਗੀਆਂ ਆ। ਤੁਸੀਂ ਇਹ ਰਾਜਾ ਸਾਹਿਬ ਮਜਾਰੇ ਤੋਂ ਦੇਖ ਰਹੇ ਆ। ਅਸੀਂ ਕਿਹੜੀ ਕਿਹੜੀ ਤਰੀਕ ਨੂੰ ਕਿਹੜੇ ਕਿਹੜੇ ਪ੍ਰੋਗਰਾਮ ਹੋਣਗੇ, ਉਹ ਵੀ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਜ਼ਰੂਰ ਦੱਸਾਂਗੇ। ਮੇਲੇ ਦੀਆਂ ਤਿਆਰੀਆਂ ਜਿਹੜੀਆਂ ਆ, ਉਹ ਚੱਲ ਰਹੀਆਂ ਨੇ। ਸਰਕਾਰ ਦੀ ਉਪਲਬਧੀ, ਕਈ ਸਰਕਾਰਾਂ ਆਈਆਂ, ਕਈ ਗਈਆਂ। ਇਹ ਹੈ ਸਾਹਲੋਂ ਰੋਡ। ਧੰਨ ਧੰਨ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਜੀ ਦੇ ਜਿਹੜੇ ਬਰਸੀ ਪ੍ਰੋਗਰਾਮ ਆ, ਉਹ ਆ ਰਿਹਾ ਆ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਹਾਲਾਤ ਦੇਖੋ ਗਰਚਿਆਂ ਤੋਂ ਸਾਹਲੋਂ ਰੋਡ ਦਾ। ਬੰਦਾ ਤੁਰ ਕੇ ਵੀ ਨਹੀਂ ਜਾ ਸਕਦਾ, ਸਕੂਟਰ ਮੋਟਰਸਾਈਕਲ ਇੱਥੇ ਤਿਲਕਦੇ ਹੈਗੇ ਆ। ਪਿੰਡਾਂ ਵਾਲੇ ਵੀ ਕਿੰਨਾ ਕੁ ਉਪਰਾਲਾ ਕਰ ਲੈਣਗੇ? ਸਰਕਾਰ ਕਹਿ ਰਹੀ ਆ ਅਸੀਂ ਕੁਛ ਬਹੁਤ ਕੁਛ ਕਰ ਰਹੇ ਹਾਂ, ਲੇਕਿਨ ਕੋਈ ਸੜਕਾਂ ਨਹੀਂ ਬਣਾ ਰਹੀ, ਕੋਈ ਕੁਛ ਨਹੀਂ ਕਰ ਰਹੀ। ਬਲੋਕ ਤੋੜਨ ਨੂੰ ਬੈਠੀ ਆ, ਲੋਕਾਂ ਦੀਆਂ ਸਹੂਲਤਾਂ ਖਤਮ ਕਰਨ ਨੂੰ ਜ਼ਰੂਰ ਬੈਠੀ ਆ। ਮੈਂ Nawanshahr Doaba YouTube channel ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਕਰੂੰਗਾ ਆਪਣੇ ਚੈਨਲ ਰਾਹੀਂ ਕਿ ਮਿੱਟੀ ਨਾ ਪਾਈ ਜਾਵੇ। ਜਦੋਂ ਮਿੱਟੀ ਪਾ ਦਿੱਤੀ ਜਾਂਦੀ ਆ ਤਾਂ ਤਿਲਕਣਬਾਜ਼ੀ ਬਹੁਤ ਹੋ ਜਾਂਦੀ ਆ। ਇਹਦੀ ਬਜਾਏ ਕੋਈ ਕੇਰੀ, ਜੇ ਕੋਈ ਹੋਰ ਉਪਰਾਲਾ ਹੋ ਸਕਦਾ ਆ, ਉਹ ਅਗਰ ਕਰ ਦਿੱਤਾ ਜਾਵੇ ਤਾਂ ਜ਼ਿਆਦਾ ਵਧੀਆ ਆ, ਤਾਂ ਜੋ ਮੋਟਰਸਾਈਕਲ, ਸਕੂਟਰ ਤੇ ਪੈਦਲ ਤੁਰਨ ਵਾਲੇ ਜਿਹੜੇ ਆ ਉਹ ਜਾ ਸਕਣ। ਰਾਜਾ ਸਾਹਿਬ ਜੀ ਦਾ ਜਿਹੜਾ ਪ੍ਰੋਗਰਾਮ ਆ, ਉਹ ਸ਼ੁਰੂ ਹੋ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਕੋਈ ਕੇਰੀ ਵਗੈਰਾ ਜਾਂ ਕੁਝ ਅਜਿਹਾ ਹੁੰਦਾ ਆ, ਇਹਨਾਂ ਸੜਕਾਂ ਦੇ ਉੱਪਰ ਉਹ ਪਾ ਦਿੱਤਾ ਜਾਵੇ। ਜੋ ਵੀ ਰਾਜਾ ਸਾਹਿਬ ਜੀ ਨੂੰ ਪਿਆਰ ਕਰਦੇ ਨੇ, ਉਹਦੇ ਸ਼ਰਧਾਲੂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਸੜਕ ਇਹ ਇਹ ਜਿਹੜੀ ਸਾਹਲੋਂ ਵਾਲੀ ਆ ਸੜਕ, ਥੋੜ੍ਹਾ ਜਿਹਾ ਟੋਟਾ ਆ, ਇਹਨੂੰ ਜ਼ਰੂਰ ਕਰ ਦਿੱਤਾ ਜਾਵੇ।